ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੱਡੀ ਰੈਲੀ ਜੋ ਕਿ ਹਾਲਗੇਟ ਵਿਖੇ ਕੱਢੀ ਜਾਣੀ ਸੀ, ਉਸ ਦਾ ਸਮਾਂ ਹੋ ਚੱਲਿਆ ਹੈ। ਭੰਡਾਰੀ ਪੁਲ ਜੋ ਕਿ ਕਹਿ ਸਕਦੇ ਆ ਕਿ ਵੋਲਡ ਸਿਟੀ ਨੂੰ ਹੋਰਨਾਂ ਇਲਾਕਿਆਂ ਨਾਲ ਜੋੜਦਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਵੱਡਾ ਟ੍ਰੈਫਿਕ ਜਾਮ ਜੋ ਕਿ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਤਸਵੀਰਾਂ ਦਿਖਾ ਸਕੀਏ ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੇ ਟ੍ਰੈਫਿਕ ਨੂੰ ਇੱਥੇ ਨਾਕਾਬੰਦੀ ਕਰਕੇ ਪੁਲਿਸ ਵੱਲੋਂ ਰੋਕ ਦਿੱਤਾ। ਰਾਜਨੀਤਿਕ ਕਹਿ ਸਕਦੇ ਆ ਕਿ ਆਗੂਆਂ ਵੱਲੋਂ, ਕਾਰਜਕਰਤਾਵਾਂ ਵੱਲੋਂ ਇੱਥੇ ਗੱਡੀਆਂ ਇੱਥੇ ਲਗਾ ਕੇ ਪਾਰਕ ਕਰਕੇ ਕਿਤੇ ਨਾ ਕਿਤੇ ਰਸਤਾ ਜੋ ਹੈ ਉਹ ਰੋਕਿਆ ਗਿਆ ਹੈ ਅਤੇ ਭੰਡਾਰੀ ਪੁਲ ਨੂੰ ਪੂਰੀ ਤਰ੍ਹਾਂ ਦੇ ਨਾਲ ਚੱਕਾ ਜਾਮ ਕਰ ਦਿੱਤਾ ਗਿਆ ਹੈ। ਤਾਂ ਚੋਣਾਂ ਦਾ ਵੇਲਾ ਚੱਲ ਰਿਹਾ ਹੈ। ਪੂਰੇ ਭਾਰਤ ਵਰਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਰਗਰਮੀਆਂ ਜੋ ਹੈ ਨਜ਼ਰ ਆ ਰਹੀਆਂ ਹਨ। ਹਰ ਇੱਕ ਪੋਲੀਟੀਕਲ ਪਾਰਟੀ, ਹਰ ਇੱਕ ਰਾਜਨੀਤਿਕ ਦਲ ਐਸੇ ਕੋਸ਼ਿਸ਼ ਦੇ ਵਿੱਚ ਹੈ ਕਿ ਵੱਧ ਤੋਂ ਵੱਧ ਆਪਣੀ ਪਾਰਟੀ ਦਾ ਪ੍ਰਚਾਰ ਕਰ ਸਕੀਏ ਤਾਂ ਜੋ ਸਾਨੂੰ ਵੱਧ ਤੋਂ ਵੱਧ ਵੋਟਾਂ ਮਿਲ ਸਕਣ ਅਤੇ ਸਾਡੀ ਕੇਂਦਰ ਦੇ ਵਿੱਚ ਸਰਕਾਰ ਬਣ ਸਕੇ। ਉੱਥੇ ਹੀ ਜੇਕਰ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੱਡੀ ਰੈਲੀ ਜੋ ਕਿ ਹਾਲਗੇਟ ਵਿਖੇ ਕੱਢੀ ਜਾਣੀ ਸੀ, ਉਸ ਦਾ ਸਮਾਂ ਹੋ ਚੱਲਿਆ ਹੈ। ਤੇ ਤੁਹਾਨੂੰ ਦੱਸ ਦਈਏ, ਇਸ ਵੇਲੇ ਮੌਜੂਦ ਹਾਂ ਭੰਡਾਰੀ ਪੁਲ ਵਿਖੇ। ਭੰਡਾਰੀ ਪੁਲ ਜੋ ਕਿ ਕਹਿ ਸਕਦੇ ਆ ਕਿ ਵੋਲਡ ਸਿਟੀ ਨੂੰ ਹੋਰਨਾਂ ਇਲਾਕਿਆਂ ਨਾਲ ਜੋੜਦਾ ਹੈ ਅਤੇ ਸ਼ਹਿਰ ਨੂੰ ਬਾਕੀ ਇਲਾਕਿਆਂ ਦੇ ਨਾਲ, ਦਿਹਾਤੀਆਂ ਦੇ ਨਾਲ ਜੋੜਦਾ ਹੈ। ਉੱਥੇ ਹੀ ਤੁਹਾਡੀ ਜੇ ਅਸੀਂ ਤਸਵੀਰਾਂ ਦਿਖਾ ਸਕੀਏ ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੇ ਟ੍ਰੈਫਿਕ ਨੂੰ ਇੱਥੇ ਨਾਕਾਬੰਦੀ ਕਰਕੇ ਪੁਲਿਸ ਵੱਲੋਂ ਰੋਕ ਦਿੱਤਾ ਗਿਆ ਸੀ ਇੱਕ ਵੇਲੇ। ਤਾਂ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਵੱਡਾ ਟ੍ਰੈਫਿਕ ਜਾਮ ਜੋ ਕਿ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਤੁਹਾਨੂੰ ਜੇ ਦਿਖਾਈਏ ਤਾਂ ਲੋਕਾਂ ਨੇ ਆਪਣੀਆਂ ਗੱਡੀਆਂ ਵੀ ਸੜਕ ਦੇ ਉੱਤੇ ਪਾਰਕ ਕਰਕੇ ਪੁਲ ਦਾ ਰਸਤਾ ਰੋਕਿਆ ਹੈ। ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਕਿੰਨੀਆਂ ਗੱਡੀਆਂ ਜੋ ਨੇ ਉਹ ਇੱਥੇ ਰਾਜਨੀਤਿਕ ਕਹਿ ਸਕਦੇ ਆ ਕਿ ਆਗੂਆਂ ਵੱਲੋਂ, ਕਾਰਜਕਰਤਾਵਾਂ ਵੱਲੋਂ ਇੱਥੇ ਗੱਡੀਆਂ ਇੱਥੇ ਲਗਾ ਕੇ ਪਾਰਕ ਕਰਕੇ ਕਿਤੇ ਨਾ ਕਿਤੇ ਰਸਤਾ ਜੋ ਹੈ ਉਹ ਰੋਕਿਆ ਗਿਆ ਹੈ ਅਤੇ ਭੰਡਾਰੀ ਪੁਲ ਨੂੰ ਪੂਰੀ ਤਰ੍ਹਾਂ ਦੇ ਨਾਲ ਚੱਕਾ ਜਾਮ ਕਰ ਦਿੱਤਾ ਗਿਆ ਹੈ, ਟ੍ਰੈਫਿਕ ਜਾਮ ਕਰ ਦਿੱਤਾ ਗਿਆ ਹੈ। ਤੇ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਪੁਲਿਸ ਵੱਲੋਂ ਵੀ ਨਾਕਾਬੰਦੀ ਕਰਕੇ ਇਸ ਟ੍ਰੈਫਿਕ ਨੂੰ ਰੋਕਿਆ ਗਿਆ ਹੈ। ਉੱਥੇ ਹੀ ਪੁਲਿਸ ਵੱਲੋਂ ਇੱਥੇ ਕਿਤੇ ਨਾ ਕਿਤੇ ਜਾਮ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਲੇਕਿਨ ਉੱਥੇ ਹੀ ਜੋ ਗੱਡੀਆਂ ਸੜਕ ਦੇ ਉੱਤੇ ਪਾਰਕ ਕੀਤੀਆਂ ਗਈਆਂ ਨੇ ਕਾਰਜਕਰਤਾਵਾਂ ਵੱਲੋਂ, ਉਹ ਕਿਤੇ ਨਾ ਕਿਤੇ ਟ੍ਰੈਫਿਕ ਨੂੰ ਹੋਰ ਜ਼ਿਆਦਾ ਰੋਕ ਰਹੀਆਂ ਹਨ ਅਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਕਿਤੇ ਨਾ ਕਿਤੇ ਔਖ ਹੋ ਰਹੀ ਹੈ। ਤਾਂ ਚੋਣਾਂ ਦਾ ਵੇਲਾ ਹੈ ਅਤੇ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਵੀ ਜ਼ਰੂਰੀ ਹੁੰਦਾ ਹੈ, ਲੇਕਿਨ ਉਸ ਪ੍ਰਚਾਰ ਦੇ ਨਾਲ ਜਿੱਥੇ ਇੱਕ ਆਮ ਆਦਮੀ ਨੂੰ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸ਼ਾਮ ਦਾ ਵੇਲਾ ਹੈ, ਸ਼ਾਮ ਦੇ ਵੇਲੇ ਲੋਕ ਪਰਿਵਾਰ ਦੇ ਨਾਲ ਬਾਹਰ ਨਿਕਲੇ ਹੁੰਦੇ ਹਨ, ਕੁਝ ਲੋਕ ਆਪਣੇ ਕੰਮਾਂ ਕਾਰਾਂ ਤੋਂ ਵਾਪਿਸ ਆ ਰਹੇ ਹਨ, ਕੁਝ ਲੋਕ ਜ਼ਰੂਰੀ ਕੰਮਾਂ ਦੇ ਉੱਤੇ ਅੱਗੇ ਵੀ ਜਾ ਰਹੇ ਹੁੰਦੇ ਹਨ, ਲੇਕਿਨ ਉੱਥੇ ਹੀ ਇਸ ਤਸਵੀਰਾਂ ਦਾ ਦਿਖਣਾ ਕਿਤੇ ਨਾ ਕਿਤੇ ਸਵਾਲ ਚੁੱਕਦਾ ਹੈ ਅੱਜ ਦੀ ਪ੍ਰਸ਼ਾਸਨ ਦੇ ਉੱਤੇ ਕਿ ਜਿੱਥੇ ਇੱਕ ਪਾਸੇ ਰੈਲੀ ਹੋ ਰਹੀ ਹੈ ਅਤੇ ਵੱਧ ਚੜ੍ਹ ਕੇ ਜੋ ਰਾਜਨੀਤਿਕ ਦਲਾਂ ਦੇ ਲੋਕ ਨੇ, ਜੋ ਆਗੂ ਨੇ, ਜੋ ਕਾਰਜਕਰਤਾਵਾਂ ਨੇ, ਉਹ ਕਿਤੇ ਨਾ ਕਿਤੇ ਪਹੁੰਚ ਰਹੇ ਹਨ, ਉੱਥੇ ਹੀ ਆਮ ਆਦਮੀ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੀ ਤਸਵੀਰਾਂ 'ਚ ਭੰਡਾਰੀ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਕਿ ਟ੍ਰੈਫਿਕ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਉੱਥੇ ਹੀ ਟ੍ਰੈਫਿਕ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ, ਕਿਉਂਕਿ ਹਰ ਪਾਸਿਓਂ, ਚਾਰੋਂ ਪਾਸਿਓਂ ਰਾਜਨੀਤਿਕ ਦਲ ਦੇ ਆਗੂਆਂ ਵੱਲੋਂ, ਕਾਰਜਕਰਤਾਵਾਂ ਵੱਲੋਂ ਗੱਡੀਆਂ ਪਾਰਕ ਕਰਕੇ ਕਿਤੇ ਨਾ ਕਿਤੇ ਰਸਤਾ ਰੋਕ ਦਿੱਤਾ ਗਿਆ ਹੈ ਅਤੇ ਪੁਲਿਸ ਦੀ ਨਾਕਾਬੰਦੀ ਦੇ ਕਾਰਨ ਵੀ ਇਸ ਰਸਤੇ ਦੇ ਵਿੱਚ ਲੋਕਾਂ ਨੂੰ ਨਿਕਲਣ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਲੋਕਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਭੰਡਾਰੀ ਪੁਲ ਦੀਆਂ ਅਤੇ ਤਸਵੀਰਾਂ ਹਾਲ ਗੇਟ ਦੀਆਂ, ਜਿੱਥੇ ਕਿ ਕੁਝ ਹੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਣਗੇ ਅਤੇ ਰੈਲੀ ਦੇ ਵਿੱਚ ਸ਼ਮੂਲੀਅਤ ਕਰਨਗੇ। ਇਹ ਰੈਲੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੋ ਰਹੀ ਹੈ ਅਤੇ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਟ੍ਰੈਫਿਕ ਨੂੰ ਕੱਢਣ ਦੀ ਵੀ ਕੋਸ਼ਿਸ਼ ਜਾਰੀ ਹੈ, ਲੇਕਿਨ ਲੋਕਾਂ ਦਾ, ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਆਵਾਜਾਈ ਦਾ ਸਭ ਤੋਂ ਵਡਮੁੱਲਾ ਜੋ ਸਮਾਂ ਉਹ ਇਹੀ ਹੈ, ਸ਼ਾਮ ਦਾ ਵੇਲਾ ਹੈ ਅਤੇ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲੇ ਹਨ, ਆਪਣੇ ਕੰਮਾਂ ਕਾਰਾਂ ਤੋਂ ਘਰ ਨੂੰ ਵਾਪਸ ਜਾ ਰਹੇ ਹਨ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਇਸ ਰੈਲੀ ਕਾਰਨ ਜੋ ਰਸਤੇ ਰੋਕ ਲਿੱਤੇ ਗਏ ਹਨ, ਜੋ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਜਾਂ ਫਿਰ ਗੱਡੀਆਂ ਸੜਕ ਦੇ ਉੱਤੇ ਹੀ ਪਾਰਕ ਕੀਤੀਆਂ ਗਈਆਂ ਹਨ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਵਾਜਾਈ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।